ਇਸ ਵਕਤ ਤੁਹਾਨੂੰ ਦੱਸ ਦਈਏ, ਭਾਜਪਾ ਦੇ ਆਗੂ ਕੇਵਲ ਸਿੰਘ ਢਿੱਲੋਂ ਇਸ ਵਕਤ ਵੋਟ ਪਾਉਣ ਲਈ ਆਏ ਸੀਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਫਿਲਹਾਲ ਦੇ ਲਈ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਕਰਨ ਦੀ। ਕੇਵਲ ਸਿੰਘ ਢਿੱਲੋਂ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਕੀ ਕਹੋਗੇ, ਵੋਟ ਪਾਉਣ ਲਈ ਆਏ ਹੋ ਜੀ?
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਆ। ਮੈਂ ਸਾਰੇ ਮੇਰੇ ਬਰਨਾਲਾ ਵਾਸੀਆਂ ਨੂੰ, ਭੈਣ ਭਰਾਵਾਂ ਨੂੰ ਅੱਜ ਇਹ ਅਪੀਲ ਕਰਦਾ ਕਿ ਸਾਰੇ ਮਤ ਦਾ ਦਾਨ ਦੇ ਮਤ ਦਾ ਦਾਨ ਕਰਨ ਤਾਂ ਕਿ ਸਾਰੇ ਵੋਟ ਆਪਣੀ ਪਾਉਣ। ਇਹ ਵੋਟ ਜਿਹੜੀ ਆ ਖੁਸ਼ਹਾਲੀ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਬਦਲਾਅ ਜਿਹੜਾ ਮੰਨਿਆ ਸੀ, ਉਹ ਬਦਲਾਅ ਬੜਾ ਭੈੜਾ ਨਿਕਲਿਆ, ਲੋਕਾਂ ਨੂੰ ਸੂਟ ਨਹੀਂ ਕੀਤਾ, ਲੋਕ ਆਪਣੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ। ਸੋ ਲੋਕਾਂ ਨੇ ਮਨ ਬਣਾ ਲਿਆ ਕਿ ਅੱਜ ਵੋਟ ਪਾ ਕੇ ਤੇਈ ਤਰੀਕ ਨੂੰ ਬਰਨਾਲੇ ਤੋਂ ਕਮਲ ਦਾ ਫੁੱਲ ਖਿਲੇਗਾ ਔਰ ਇੱਥੇ ਨੀਂਹ ਪੱਥਰ ਰੱਖੇਗਾ। ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
ਪਰ ਕਿਹਾ ਜਾ ਰਿਹਾ ਸੀ ਬੜੀ ਨਾਰਾਜ਼ਗੀ ਵੀ ਸੀਗੀ ਕਿਸਾਨਾਂ ਦੀ, ਹੱਲੇ ਵੀ ਚੱਲ ਰਹੀ ਹੈ, ਲੱਗ ਰਿਹਾ ਉਹਦਾ ਅਸਰ ਪਏਗਾ ਕੁਝ?
ਕੋਈ ਨਹੀਂ ਨਹੀਂ, ਕਿਸਾਨ ਭਰਾ ਸਾਡੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਜ਼ਿਮੀਂਦਾਰ ਆ, ਸਾਰੇ ਕਿਸਾਨਾਂ ਦੀ ਮਜਬੂਰੀਆਂ ਸਮਝਦੇ ਆ। ਸੋ ਅਸੀਂ ਸਾਰੇ ਇਸ ਗੱਲ ਤੇ ਕੋਈ ਨਾਰਾਜ਼ਗੀ ਨਹੀਂ। ਅਸੀਂ ਪਿੰਡ-ਪਿੰਡ ਗਏ ਆ, ਸਾਰਿਆਂ ਨੇ ਸਾਡਾ ਸਤਿਕਾਰ ਕੀਤਾ ਸੀ, ਉਹਨਾਂ ਦਾ ਸਤਿਕਾਰ ਕਰਦੇ ਆ। ਸਾਨੂੰ ਉਹਨਾਂ ਦੀਆਂ ਜੋ ਤਕਲੀਫਾਂ ਨੇ ਸਾਨੂੰ ਪਤਾ। ਨਰਿੰਦਰ ਮੋਦੀ ਜੀ ਖੁਦ, ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਆ ਔਰ ਕਿਸਾਨਾਂ ਦੇ ਨਾਲ ਰਹਿ ਕੇ ਅਸੀਂ ਟੇਬਲ ਤੇ ਬਹਿ ਕੇ ਜੋ ਗੱਲਾਂ ਹੋਣਗੀਆਂ, ਸਾਰੇ ਕਿਸਾਨਾਂ ਦੀ ਤਕਲੀਫਾਂ ਦੂਰ ਕੀਤੀਆਂ ਜਾਣਗੀਆਂ।
ਪਹਿਲਾਂ ਵੀ ਦੋ ਵਾਰ ਤੁਸੀਂ ਵਿਧਾਇਕ ਰਹਿ ਚੁੱਕੇ ਹੋ। ਜੇ ਗੱਲ ਕਰ ਲਈ ਦੋ ਹਜ਼ਾਰ ਛੇ ਦੀ, ਡਿਸਟ੍ਰਿਕਟ ਬਣਾਇਆ ਸੀਗਾ ਬਰਨਾਲਾ, ਲੱਗ ਰਿਹਾ ਉਸ ਤੋਂ ਬਾਅਦ ਕੋਈ ਵਿਕਾਸ ਹੋਇਆ ਬਰਨਾਲੇ 'ਚ, ਖਾਸ ਤੌਰ ਤੇ ਜਦ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਕਾਂਗਰਸ ਆਈ ਉਸ ਤੋਂ ਬਾਅਦ, ਤੁਸੀਂ ਕਾਂਗਰਸ ਸੀਗੇ ਉਸ ਟਾਈਮ, ਜਾਂ ਫਿਰ ਹੁਣ ਦੀ ਗੱਲ ਕਰ ਲਈ ਆਮ ਆਦਮੀ ਪਾਰਟੀ ਦੀ?
ਜਦੋਂ ਅਸੀਂ ਆਏ, ਅਸੀਂ ਜ਼ਿਲ੍ਹਾ ਬਣਾਇਆ, ਸੜਕਾਂ ਬਣਾਈਆਂ, ਅੰਡਰ ਬ੍ਰਿਜ ਬਣਾਏ, ਓਵਰ ਬ੍ਰਿਜ ਬਣਾਏ। ਉਸ ਤੋਂ ਬਾਅਦ ਸੀਵਰ ਟਰੀਟਮੈਂਟ ਪਲਾਂਟ ਕੀਤਾ। ਅਸੀਂ ਦੋ ਸੌ ਪਚੱਤਰ ਕਿੱਲੇ ਜਿਹੜੀ ਜ਼ਮੀਨ ਸੀ ਅਤੇ ਇੰਪਰੂਵਮੈਂਟ ਟਰਸਟ ਦੀ, ਉਹ ਜਿਹੜੀ ਸੀਗੀ ਇੱਥੇ ਗਮਾਡਾ ਦੇ ਵਿੱਚ ਜਿਹੜੀ ਪਈ ਸੀਗੀ ਇੱਥੇ, ਉਹ ਅਸੀਂ ਕਢਵਾ ਕੇ ਅਸੀਂ ਪੰਜਾਬ ਗਵਰਨਮੈਂਟ ਤੋਂ ਲੋਕਾਂ ਨੂੰ ਦਿੱਤੀ। ਅਸੀਂ ਉਹ ਕੰਮ ਕੀਤੇ, ਸੀਵਰ ਟਰੀਟਮੈਂਟ ਪਲਾਂਟ ਲਾਇਆ। ਸੋ ਲੋਕਾਂ ਨੂੰ ਪਤਾ ਕਿ ਜੇ ਡਿਵੈਲਪਮੈਂਟ ਹੋਈ ਹੈ ਤਾਂ ਆਪਣੇ ਵੇਲੇ, ਉਸ ਤੋਂ ਬਾਅਦ ਕੋਈ ਡਿਵੈਲਪਮੈਂਟ ਹੋਈ ਨਹੀਂ। ਢਾਈ ਸਾਲ 'ਚ ਇੱਕ ਇੱਟ ਨਹੀਂ ਲੱਗੀ ਬਰਨਾਲੇ ਦੇ ਵਿੱਚ।
ਤੇਈ ਤਰੀਕ ਨੂੰ ਕੀ ਨਤੀਜਾ ਨਿਕਲ ਰਿਹਾ?
ਤੇਈ ਤਰੀਕ ਨੂੰ ਕਮਲ ਦਾ ਫੁੱਲ ਖਿਲੇਗਾ ਜੀ। ਇੱਕ ਚਾਰਾਂ ਚਾਰਾਂ ਤੇ ਖਿਲੇਗਾ, ਬਰਨਾਲੇ ਤੋਂ ਖਿਲੇਗਾ।
ਇੱਥੇ ਖਿਲੇਗਾ ਕਿ ਚਾਰੋਂ ਥਾਂ ਤੇ ਖਿਲੇਗਾ?
ਅਸੀਂ ਅਸੀਂ ਸੌ ਪਰਸੈਂਟ ਕਹਿੰਦੇ ਹਾਂ ਚਾਰੇ ਸੀਟਾਂ ਜਿੱਤਾਂਗੇ, ਬਰਨਾਲੇ 'ਚ ਵੀ ਕਮਲ ਦਾ ਫੁੱਲ ਖਿਲੇਗਾ ਜੀ।
ਮਾਰਜਨ ਕੀ ਲੱਗਦਾ, ਕਿੰਨਾ ਕੁ ਮਾਰਜਨ ਹੋ ਸਕਦਾ? ਲੜਾਈ ਕਿਹਦੇ ਨਾਲ ਹੋਏਗੀ? ਅੱਛਾ,
ਕੋਈ ਲੜਾਈ ਹੈ ਹੀ ਨਹੀਂ ਜੀ, ਸਾਨੂੰ ਤਾਂ ਲੱਗਦਾ ਨਹੀਂ। ਲੋਕਾਂ ਨੇ ਮਨ ਬਣਾ ਲਿਆ, ਲੋਕਾਂ ਨੂੰ ਪਤਾ ਕਿ ਜਿਹੜਾ ਮੌਜੂਦਾ ਸਰਕਾਰ ਆ ਤੇ ਕਾਂਗਰਸ ਮਿਲੀ ਵੀ ਆ, ਗਠਬੰਧਨ ਆ ਇਹਨਾਂ ਦਾ। ਸੋ ਲੋਕਾਂ ਨੇ ਮਨ ਬਣਾ ਲਿਆ, ਇੱਕੋ ਇੱਕ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ, ਜਿਹੜੇ ਵੀ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉਹ ਸੂਬਾ ਤਰੱਕੀ ਕਰ ਰਿਹਾ। ਸੋ ਲੋਕਾਂ ਨੇ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ।
ਲੋਕਾਂ ਨੇ ਮਨ ਬਣਾ ਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਇਸ ਵਕਤ ਜਿੱਤੇਗੀ। ਕਮਲ ਦਾ ਫੁੱਲ ਜਿਹੜਾ ਹੈਗਾ ਉਹ ਖੁੱਲੇਗਾ ਬਰਨਾਲੇ ਤੋਂ ਤੇ ਚਾਰੋਂ ਜਿਹੜੀਆਂ ਸੀਟਾਂ ਨੇ ਉੱਥੇ ਬੀਜੇਪੀ ਬਾਜ਼ੀ ਮਾਰੇਗੀ। ਤੇ ਦੂਜੇ ਪਾਸੇ ਜਿਹੜੀ ਨਾਰਾਜ਼ਗੀ ਦੀ ਗੱਲ ਕੀਤੀ ਜਾਂਦੀ ਸੀ, ਕਿਤੇ ਵੀ ਕੋਈ ਨਾਰਾਜ਼ਗੀ ਜਿਹੜੀ ਹੈ ਉਹ ਕਿਸਾਨਾਂ ਪ੍ਰਤੀ ਨਹੀਂ ਨਜ਼ਰ ਆ ਰਹੀ। ਅਸੀਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਪਿੰਡਾਂ 'ਚ ਵੀ ਜਾ ਕੇ ਆਏ ਆ ਆਪਾਂ, ਉੱਥੇ ਵੀ ਮਿਲੇ ਆ ਲੋਕਾਂ ਨੂੰ, ਉੱਥੇ ਵੀ ਜਿਹੜੀ ਹੈ ਲੋਕਾਂ ਨੇ ਸਾਨੂੰ ਜਿਹੜੀ ਹੈ ਪੂਰੀ ਸਪੋਰਟ ਦਿੱਤੀ ਹੈ। ਪਰ ਫਿਲਹਾਲ ਦੇ ਲਈ ਹਰ ਕੋਈ ਆਹੀ ਦਾਅਵਾ ਕਰ ਰਿਹਾ ਹੈ ਕਿ ਸਾਡੀ ਲੜਾਈ ਕਿਸੇ ਨਾਲ ਨਹੀਂ ਹੈ, ਅਸੀਂ ਆਪਣਾ ਕੰਮ ਦਿਖਾਣਾ ਹੈ। ਵਾਕਈ ਜੇ ਲੜਾਈ ਕਿਸੇ ਨਾਲ ਨਹੀਂ ਹੈ ਤਾਂ ਆਖਿਰਕਾਰ ਤੇਈ ਤਰੀਕ ਨੂੰ ਜਿੱਤ ਕੌਣ ਹਾਸਲ ਕਰਦਾ ਹੈ, ਇਹ ਫਿਲਹਾਲ ਦੇ ਲਈ ਜ਼ਰੂਰ ਦੇਖਣਾ ਹੋਏਗਾ। ਪਰ ਫਿਲਹਾਲ ਦੇ ਲਈ ਤੁਸੀਂ ਦੇਖ ਸਕਦੇ ਹੋ ਕੇਵਲ ਸਿੰਘ ਢਿੱਲੋਂ ਇੱਥੇ ਫਿਲਹਾਲ ਵੋਟ ਪਾਉਣ ਲਈ ਆਏ ਨੇ ਆਪਣੇ ਪਰਿਵਾਰ ਦੇ ਨਾਲ, ਤੇ ਵੋਟ ਪਾ ਕੇ ਅੱਗੇ ਜਿਹੜੇ ਹੋਰ ਬੂਥ ਨੇ ਉਹਨਾਂ ਦਾ ਦੌਰਾ ਕਰਨਗੇ ਤੇ ਉਸ ਤੋਂ ਬਾਅਦ ਕੁਝ ਹੀ ਦੇਰ 'ਚ ਇੱਥੇ ਮੀਤ ਹੇਅਰ ਵੀ ਪਹੁੰਚ ਰਹੇ ਨੇ, ਜਿਹੜੇ ਫਿਲਹਾਲ ਦੇ ਸਾਂਸਦ ਨੇ, ਮੌਜੂਦਾ ਸਾਂਸਦ ਨੇ, ਇਹ ਤੋਂ ਪਹਿਲਾਂ ਵਿਧਾਇਕ ਸੀਗੇ ਜਿਹਨੇ ਰਿਜ਼ਾਈਨ ਦਿੱਤਾ ਤੇ ਉਸ ਤੋਂ ਬਾਅਦ ਬਾਈਪੋਲ ਜਿਹੜੀ ਇੱਥੇ ਹੋ ਰਹੀ ਹੈ।